ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲ ਵਿਸ਼ਾਲ ਨਗਰ ਕੀਰਤਨ ਦੇ ਰਾਹੀਂ ਸਮਾਪਤ ਹੋ ਗਿਆ ਹੈ ਤੇ ਇਸ ਮੌਕੇ ਤੇ ANB ਨਿਊਜ਼ ਦੀ ਟੀਮ ਨੇ ਸੰਗਤਾਂ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ ਹੈ। ਤਾਂ ਉੱਥੇ ANB ਨਿਊਜ਼ ਦੇ ਸਮੂਹ ਸਟਾਫ ਦੇ ਵੱਲੋਂ ਦੁੱਧ ਅਤੇ ਰਸ ਦਾ ਲੰਗਰ ਦੀ ਸੇਵਾ ਕੀਤੀ ਗਈ ਹੈ। ਦੇਖਦੇ ਹਾਂ ਸਾਡੀ ਇਹ ਖਾਸ report.
A N B news channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਜਿੰਦਰ ਚੰਦੀ। ਦੋਸਤੋ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਸਭਾ ਦਾ ਅੱਜ ਆਖਰੀ ਦਿਨ ਹੈ ਤੇ ਇੱਕ ਵਿਸ਼ਾਲ ਨਗਰ ਕੀਰਤਨ ਹੈ ਜਿਹੜਾ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਜੋਤੀ ਸਰੂਪ ਸਾਹਿਬ ਵਿਖੇ ਰਵਾਨਾ ਹੋ ਚੁੱਕਿਆ। ਉਸ ਨੂੰ ਲੈ ਕੇ ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਨੇ ਜਿਹੜੇ ਲਾਏ ਗਏ ਨੇ ਤੇ ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਹ A N B news channel the team ਹੈ, ਸਾਡੀ ਡੈਸਕ ਦੀ ਟੀਮ ਹੈ ਤੇ ਸਾਡੇ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਲੰਗਰ ਹੈ ਜਿਹੜਾ ਲਗਾਇਆ ਗਿਆ। ਸੰਗਤਾਂ ਦੇ ਲਈ ਦੁੱਧ ਤੇ ਰਸ ਦਾ ਲੰਗਰ ਹੈ ਜਿਹੜਾ ANB ਨਿਊਜ਼ ਦੀ ਪੂਰੀ ਟੀਮ ਤੁਸੀਂ ਦੇਖ ਸਕਦੇ ਹੋ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ANB ਨਿਊਜ਼ ਦੀ ਟੀਮ ਵੀ ਸਿਜਦਾ ਕਰਦੀ ਆ, ਉਹਨਾਂ ਨੂੰ ਪ੍ਰਣਾਮ ਕਰਦੀ ਹੈ ਤੇ ਉਸੇ ਨੂੰ ਸਮਰਪਿਤ ਇੱਕ ਲੰਗਰ ਦਾ ਉਪਰਾਲਾ ਜਿਹੜਾ ਇਸ ਟੀਮ ਵੱਲੋਂ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਾਰੀ ਟੀਮ ANB ਨਿਊਜ਼ ਦੀ ਆ, ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਇਹ ਟੀਮ ਕੰਮ ਕਰਦੀ ਹੈ ਤੇ ਅੱਜ ਇੱਕ ਛੋਟਾ ਜਿਹਾ ਉਪਰਾਲਾ ਇਹਨਾਂ ਵੱਲੋਂ ਵੀ ਕੀਤਾ ਗਿਆ। ਗੱਲਬਾਤ ਕਰਾਂਗੇ, ਸਾਡੇ ਨਾਲ ਟੀਮ ਦੇ ਮੈਂਬਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੁਝ ਕਹਿਣਾ ਸੋਮਿਆ ਤੁਸੀਂ? ਹਾਂ, ਸਾਡੇ ਨਾਲ ਸੋਮਿਆ ਮੈਡਮ ਮੌਜੂਦ ਨੇ ਸਾਡੇ। ਸੋਮਿਆ, ਕੀ ਕਹਿਣਾ ਚਾਹੋਗੇ ਅੱਜ ਜਿਵੇਂ ਕਿ ਦੁਨੀਆ ਲੰਗਰ ਲਾ ਰਹੀ ਹੈ ਤੇ ਛੋਟੇ ਸਾਹਿਬਜ਼ਾਦਿਆਂ ਦੀ ਅੱਜ ਸ਼ਹਾਦਤ ਹੋਈ ਹੈ, ਕੀ ਕਹਿਣਾ ਚਾਹੋਗੇ?
सर, उनको सब उनको नमन कर रहे हैं।
ਸੋ ਸਾਡੀ ਟੀਮ ਹੈ ਜਿਹੜੀ ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਣਾਮ ਤੇ ਨਮਨ ਕਰ ਰਹੀ ਹੈ। ਸਾਡੇ ਨਾਲ ਹੋਰ ਵੀ ਦਫ਼ਤਰ ਦੇ ਸਾਡੇ, ਨਾਮ ਕੀ ਹੈ ਤੁਹਾਡਾ?
ਵਿਸ਼ਵਜੀਤ ਕੌਰ।
ਵਿਸ਼ਵ, ਕੀ ਕਹਿਣਾ ਚਾਹੋਗੇ ਅੱਜ ਦੁਨੀਆ ਸਿਜਦਾ ਕਰ ਰਹੀ ਹੈ ਛੋਟੇ ਸਾਹਿਬਜ਼ਾਦਿਆਂ ਨੂੰ, ਤਾਂ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ?
ਸਾਡੇ ਵੱਲੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਅਸੀਂ ਸ਼ਹੀਦਾਂ ਦੀ ਧਰਤੀ 'ਤੇ ਰਹਿੰਦੇ ਹਾਂ, ਉਹਨਾਂ ਲਈ ਇੱਕ ਦਿਨ ਕੱਢ ਕੇ, ਜ਼ਿਆਦਾ ਨਹੀਂ ਤਾਂ ਇੱਕ ਦੇ ਦਿਨ ਆਪਾਂ ਨੂੰ ਇਹ ਉਪਰਾਲਾ ਕਰਨਾ ਚਾਹੀਦਾ। ਇਸ ਤੋਂ ਸਾਨੂੰ ਸਿੱਖਣ ਨੂੰ ਮਿਲ ਰਿਹਾ ਹੈ ਕਿ ਸਾਨੂੰ ਇੱਕ ਦਿਨ ਕੱਢ ਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ 'ਤੇ ਇਸ ਉਪਰਾਲਾ ਕਰਨਾ ਚਾਹੀਦਾ, ਜੋ ਕਿ ਸਾਡੀ ANB ਟੀਮ ਨੇ ਅੱਜ ਮਿਲ ਕੇ ਕੀਤਾ।
ਸੋ ਸਾਡੀ ANB ਨਿਊਜ਼ ਦੀ ਟੀਮ ਵੱਲੋਂ ਇਹ ਉਪਰਾਲਾ ਕੀਤਾ ਗਿਆ, ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਲੰਗਰ ਹੈ ਜਿਹੜਾ ਦੁੱਧ ਦਾ ਲਗਾਇਆ ਗਿਆ ਤੇ ਸਾਰੀ ਟੀਮ ਅੱਜ ਲੰਗਰ ਦੀ ਸੇਵਾ ਕਰਦੀ ਨਜ਼ਰ ਆ ਰਹੀ ਹੈ। ਕੈਮਰਾ ਪਰਸਨ ਸੰਦੀਪ ਟੁਰਨੇ ਦੇ ਨਾਲ ਤੇਜਿੰਦਰ ਚੰਦੀ, ANB ਨਿਊਜ਼, ਸਰਹੰਦ।